satnam ਸ੍ਰੀ waheguru Sahib ji. ਵਿਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋ। ਪੁੱਤਰ ਕਲਤਰ ਨਾ ਸੰਗ ਧਨਾ, ਹਰਿ ਅਬਿਨਾਸੀ ਓ। ਪਲਚ ਪਲਚ ਸਗਲੀ ਮੂਈ, ਝੂਠੇ ਧੰਦੇ ਮੋਹ। ਇਕਸ ਹਰ ਕੇ ਨਾਮ ਬਿਨ ਅੱਗੇ ਲਈ ਹੈ ਖੋਹੇ। ਦਈਓ ਵਿਸਾਰ ਬਿਗੁਛਣਾ, ਪ੍ਰਭ ਬਿਨ ਅਵਰ ਨਾ ਕੋਏ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਸੋ ਆਓ ਪਰਮ ਸਤਿਕਾਰਯੋਗ guru ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲੇ ਅੰਮ੍ਰਿਤ ਕੇ ਦਾਤੇ ਸਰਬੰਸਦਾਨੀ ਪਿਤਾ ਜੀ ਦੀ ਬਖਸ਼ਿਸ਼ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੋ ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀਓ, ਜਿੱਥੇ ਅੱਜ ਵਿਸਾਖ ਦਾ ਮਹੀਨਾ ਚੜ੍ਹਿਆ ਹੈ, ਉੱਥੇ ਅੱਜ khalsa ਪੰਥ ਦਾ ਸਾਜਨਾ ਦਿਵਸ, khalsa ਪੰਥ ਦਾ ਪ੍ਰਗਟ ਦਿਹਾੜਾ ਹੈ। ਧੰਨ ਧੰਨ ਅੰਮ੍ਰਿਤ ਕੇ ਦਾਤੇ ਸਰਬੰਸਦਾਨੀ ਪਿਤਾ ਜੀ guru Gobind Singh Maharaj ji ਨੇ ਸੋਲਾਂ ਸੌ ਨੜਿਨਵੇਂ ਦੀ visakhi ਨੂੰ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸੋਲਾਂ ਸੌ ਨੜਿਨਵੇਂ ਦੀ visakhi ਨੂੰ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ। ਸਤਿ ਸੰਗਤ ਜੀਓ, ਪੰਜਾਂ ਪਿਆਰਿਆਂ ਨੂੰ ਖੰਡੇ ਦੀ ਪੌਲ ਛਕਾ ਕਰਕੇ ਸਿੰਘ ਸਜਾਇਆ, khalsa ਪੰਥ ਦਾ ਨਾਮ ਦਿੱਤਾ। ਤੇ ਸਤਿ ਸੰਗਤ ਜੀਓ, ਉੱਥੇ ਧੰਨ ਧੰਨ ਦਸ਼ਮੇਸ਼ ਪਿਤਾ ਜੀ ਨੇ ਆਪ ਪੰਜਾਂ ਪਿਆਰਿਆਂ ਪਾਸੋਂ ਇਸ ਅੰਮ੍ਰਿਤ ਦੀ ਮੰਗ ਕੀਤੀ। ਤੇ ਸਤਿ ਸੰਗਤ ਜੀਓ, ਧੰਨ ਧੰਨ ਦਸ਼ਮੇਸ਼ ਪਿਤਾ ਜੀ ਨੇ ਪੰਜਾਂ ਪਿਆਰਿਆਂ ਪਾਸੋਂ ਅੰਮ੍ਰਿਤ ਛਕ ਕਰਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੋਣ ਦਾ ਮਾਣ ਪ੍ਰਾਪਤ ਕੀਤਾ। ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। guru ਤੇ ਚੇਲੇ ਦਾ ਭਿੰਨ ਭੇਦ ਮਿਟਾ ਦਿੱਤਾ। ਤੇ ਪਾਤਸ਼ਾਹ ਜੀ ਨੇ khalsa ਪੰਥ ਦਾ ਨਾਮ ਦਿੱਤਾ। khalsa ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਪਾਤਸ਼ਾਹ ਜੀ ਨੇ ਕਿਹਾ, ਇਹ ਮੇਰਾ ਰੂਪ ਹੈ ਪੰਥ khalsa, ਮੈਂ ਇਸ ਪੰਥ ਖਾਲਸੇ ਵਿੱਚ ਨਿਵਾਸ ਕਰਦਾ ਹਾਂ। ਤੋ ਸਤਿ ਸੰਗਤ ਜੀਓ, ਐਸਾ ਲਸਾਨੀ ਇਤਿਹਾਸ ਸੰਸਾਰ ਵਿੱਚ ਕਿਤੇ ਹੋਰ ਨਹੀਂ ਜੇ ਮਿਲਦਾ, ਜਿੱਥੇ ਧੰਨ ਧੰਨ ਦਸ਼ਮੇਸ਼ ਪਿਤਾ ਜੀ ਨੇ ਖੰਡੇ ਦੀ ਪੌਲ ਛਕਾ ਕਰਕੇ ਜਾਤਾਂ ਪਾਤਾਂ ਦੇ ਭਰਮਾਂ ਵਿੱਚੋਂ ਸਾਨੂੰ ਕੱਢਿਆ, ਉੱਥੇ ਔਰਤ ਅਤੇ ਮਰਦ ਦਾ ਬਰਾਬਰ ਦੇ ਅਧਿਕਾਰ ਦਿੱਤੇ। ਸਤਿ ਸੰਗਤ ਜੀ, ਔਰਤ ਅਤੇ ਮਰਦ ਨੂੰ ਬਰਾਬਰ ਦੇ ਅਧਿਕਾਰ ਦਿੱਤੇ। ਜੇ ਕੋਈ ਵੀਰ ਭਰਾ ਖੰਡੇ ਦੀ ਪੌਲ ਛਕ ਕਰਕੇ guru ਵਾਲਾ ਬਣ ਸਕਦਾ ਹੈ, ਉੱਥੇ ਬਰਾਬਰ ਕੋਈ ਮੇਰੀ ਭੈਣ, ਕੋਈ ਮੇਰੀ ਮਾਂ, ਕੋਈ ਧੀ ਬੱਚੀ ਖੰਡੇ ਦੀ ਪੌਲ ਛਕ ਕਰਕੇ guru ਵਾਲੀ ਬਣ ਸਕਦੀ ਹੈ।
ਤੇ ਧੰਨ ਧੰਨ ਦਸ਼ਮੇਸ਼ ਪਿਤਾ ਜੀ ਨੇ ਬਰਾਬਰ ਦਾ ਦਰਜਾ ਸਾਨੂੰ ਸਭ ਨੂੰ ਦਿੱਤਾ, ਕਿਸੇ ਨਾਲ ਫਰਕ ਨਹੀਂ ਰੱਖਿਆ। ਤੇ ਸਤਸੰਗ ਜੀਓ, ਐਸੇ ਸਤਿਗੁਰਾਂ ਦੇ ਅੱਜ visakhi ਦੇ ਸਮਾਗਮ ਇਸੇ ਸੰਬੰਧ ਵਿੱਚ ਪੂਰੇ ਸੰਸਾਰ ਦੇ ਵਿੱਚ ਇਸੇ ਸੰਬੰਧ ਵਿੱਚ visakhi ਸਮਾਗਮ ਹੋ ਰਹੇ ਨੇ। ਤੇ ਉਹ ਹੋਕਾ ਦਿੱਤਾ ਜਾ ਰਿਹਾ ਹੈ, ਪੀਵੋ ਪਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਤੇ ਸਤਸੰਗਤ ਜੀ, ਉਸ ਪਰਮਪਿਤਾ ਪਰਮਾਤਮਾ ਕਲਗੀਧਰ ਪਾਤਸ਼ਾਹ ਦੇ ਚਰਨ ਵਿੱਚ ਆਪਾਂ ਸਭ ਨੇ ਅਰਦਾਸ ਕਰਨੀ ਹੈ। ਹੇ ਸੱਚਿਆ ਪਾਤਸ਼ਾਹ, ਜਿੱਥੇ ਆਪ ਜੀ ਨੇ ਸੋਲਾਂ ਸੌ ਨੜਿਨਵੇਂ ਦੀ visakhi ਨੂੰ ਪੰਜਾਂ ਪਿਆਰਿਆਂ ਨੂੰ ਇਹ ਮਾਣ ਬਖਸ਼ਿਆ, ਉੱਥੇ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਵੇ। ਤੇ ਸਤਸੰਗਤ ਜੀ, ਸਤਿਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਰਹਿਮਤ ਵਰਤਾਉਣ। ਪਿਓ ਮਿਲ ਜਾਏ ਕਲਗੀਧਰ ਵਰਗਾ, ਮਾਣ ਕਰੀਏ ਆਪਣੇ ਬਾਪੂ ਤੇ, ਆਪਣੇ ਪਿਤਾ ਤੇ। ਪਿਓ ਮਿਲ ਜਾਏ ਕਲਗੀਧਰ ਵਰਗਾ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ। ਪਿਓ ਮਿਲ ਜਾਏ ਕਲਗੀਧਰ ਵਰਗਾ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ। ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ। ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜਾਏ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ। ਸਤਸੰਗ ਜੀ, ਦਰ ਦਰ ਤੇ ਨਾ ਭਟਕੀਏ, ਪੂਰੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੀਏ। ਪੂਰੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਕਰਨ ਦਾ ਯਤਨ ਕਰੀਏ। ਸੋ ਆਓ ਸਤਸੰਗਤ ਜੀਓ, ਜਿੱਥੇ ਅੱਜ khalsa ਪੰਥ ਦੇ ਸਾਜਨਾ ਦਿਵਸ ਦੀਆਂ ਸਮੁੱਚੇ ਸੰਸਾਰ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਵਣ, ਉੱਥੇ ਅੱਜ ਵਿਸਾਖ ਦਾ ਮਹੀਨਾ ਚੜ੍ਹਿਆ ਹੈ। ਧੰਨ ਧੰਨ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਬਚਨ, ਇਸ ਮਹੀਨੇ ਦੀ ਜਿਹੜੀ ਵਿਚਾਰ ਹੈ ਉਹ ਵੀ ਆਪਾਂ ਥੋੜ੍ਹਾ ਸਮਾਂ ਰਲ ਮਿਲ ਕੇ ਕਰਨ ਦਾ ਯਤਨ ਕਰਨਾ ਹੈ ਜੀ। ਇਹ ਜਿਹੜਾ ਮਹੀਨਾ ਚੜ੍ਹਿਆ ਹੈ ਵਿਸਾਖ ਦਾ, ਸਾਡੇ ਵਾਸਤੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਕੀ ਉਪਦੇਸ਼ ਹਨ, ਆਓ ਸਤਸੰਗਤ ਜੀਓ ਥੋੜ੍ਹਾ ਸਮਾਂ ਵਿਚਾਰਨ ਦਾ ਯਤਨ ਕਰਦੇ ਹਾਂ। ਪਾਤਸ਼ਾਹ ਦੇ ਪਾਵਨ ਬਚਨ ਹਨ, ਵਿਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ।
ਵਿਸਾਖ ਦੇ ਮਹੀਨੇ ਪਾਤਸ਼ਾਹ ਦੇ ਪਾਵਨ ਬਚਨ। ਪਾਤਸ਼ਾਹ ਕਹਿੰਦੇ ਨੇ, ਉਹ ਜੀਵ ਰੂਪ ਇਸਤਰੀਆਂ ਜਿਨ੍ਹਾਂ ਦਾ ਆਪਣੇ ਪਤੀ ਪਰਮਾਤਮਾ ਨਾਲੋਂ ਵਿਛੋੜਾ ਪਿਆ ਹੋਇਆ ਹੈ, ਉਹਨਾਂ ਦੇ ਮਨ ਨੂੰ ਵਿਛੋੜੇ ਦੇ ਕਾਰਨ ਧੀਰਜ ਕਿਵੇਂ ਆਵੇ? ਕਿਉਂਕਿ ਸਤਸੰਗ ਜੀ ਇੱਕ ਵਿਛੋੜਾ ਹੈ, ਵਿਛੋੜੇ ਦਾ ਦੁੱਖ ਹੁੰਦਾ ਹੈ ਤੇ ਮਿਲਾਪ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਇਸੇ ਤਰ੍ਹਾਂ ਜਿਵੇਂ ਪਾਤਸ਼ਾਹ ਸਾਨੂੰ ਉਦਾਹਰਨਾਂ ਦੇ ਕਰਕੇ ਸਮਝਾਉਂਦੇ ਨੇ, ਸੰਸਾਰ ਦੇ ਵਿੱਚ ਦੁਨਿਆਵੀ ਤੌਰ ਤੇ ਜੀਵ ਰੂਪ ਇਸਤਰੀ ਤੇ ਪਤੀ ਦਾ ਵਿਛੋੜਾ ਪੈ ਜਾਵੇ ਤੇ ਪਾਤਸ਼ਾਹ ਕਹਿੰਦੇ ਨੇ ਵਿਛੋੜੇ ਦੇ ਕਾਰਨ ਕਿਵੇਂ ਧੀਰਜ ਆਵੇ। ਤਾਂ ਇੱਧਰ ਆਪਾਂ ਸਭ ਜੀਵ ਰੂਪ ਇਸਤਰੀਆਂ ਹਾਂ ਤੇ ਸਾਡਾ ਇੱਕ ਪਰਮਪਿਤਾ ਪਰਮਾਤਮਾ ਅਕਾਲ ਪੁਰਖ waheguru ਜਿਹੜਾ ਹੈ ਉਹ ਸਾਡਾ ਪਤੀ ਹੈ, ਪਰਮਾਤਮਾ ਹੈ। ਤੇ ਆਪਣੇ ਪਤੀ ਪਰਮਾਤਮਾ ਅਕਾਲ ਪੁਰਖ waheguru ਨਾਲੋਂ ਸਾਡਾ ਵਿਛੋੜਾ ਪੈ ਜਾਏ, ਉਹਨੂੰ ਭੁੱਲ ਜਾਈਏ, ਫਿਰ ਮਨ ਨੂੰ ਧੀਰਜ ਕਿਵੇਂ ਆਵੇ? ਮਨ ਨੂੰ ਪਾਤਸ਼ਾਹ ਕਹਿੰਦੇ ਨੇ ਧੀਰਜ ਕਿਵੇਂ ਆਵੇ, ਵਿਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ, ਪ੍ਰੇਮ ਦੇ ਵਿੱਚ ਜਿਨ੍ਹਾਂ ਨੂੰ ਵਿਛੋੜਾ ਪੈ ਗਿਆ, ਜਿਨ੍ਹਾਂ ਦੇ ਕੋਲ ਬੰਦਗੀ ਨਹੀਂ, simran ਨਹੀਂ, ਆਪਣੇ ਮਾਲਕ ਦਾ ਚੇਤਾ ਭੁੱਲ ਬੈਠੇ ਆ। ਤੇ ਪਾਤਸ਼ਾਹ ਕਹਿੰਦੇ ਨੇ ਹਰ ਸਾਜਨ ਪੁਰਖ ਵਿਸਾਰ ਕੇ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋਅ। ਉਹ ਪਰਮਪਿਤਾ ਪਰਮਾਤਮਾ ਜਿਹੜਾ ਸਿਰਜਣਹਾਰ ਹੈ, ਉਸ ਮਾਲਕ ਨੂੰ ਭੁੱਲ ਕੇ ਜੀਵ ਛਲ ਕਪਟ ਕਰਨ ਵਾਲੀ ਮਾਇਆ ਦੇ ਵਿੱਚ ਉਲਝਿਆ ਫਸਿਆ ਪਿਆ ਹੈ। ਸਤਸੰਗਤ ਜੀਓ, ਲੋੜ ਮੁਤਾਬਕ ਦੁਨਿਆਵੀ ਮਾਇਆ ਕਮਾਉਣੀ ਸੀ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਨੀ ਸੀ, ਪਰ ਸਤਸੰਗਤ ਜੀਓ ਸਹਿਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੈ, ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਪਾਤਸ਼ਾਹ ਕਹਿੰਦੇ ਨੇ ਲੋੜ ਮੁਤਾਬਕ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਆਪਣੇ ਗੁਜ਼ਾਰੇ ਵਾਸਤੇ ਯਤਨ ਕਰਨਾ ਸੀ, ਪਰ ਇਹ ਜੀਵ ਸੰਸਾਰੀ ਮਾਇਆ ਦੇ ਪਿੱਛੇ ਦੌੜ ਇਹਦੀ ਲੱਗੀ ਹੋਈ ਹੈ। ਸਹਿਸ ਖਟੇ ਲੱਖ ਕੋ ਉਠ ਧਾਵੇ, ਜੇ ਹਜ਼ਾਰ ਕਮਾ ਲਿਆ ਫਿਰ ਲੱਖ ਵਾਸਤੇ ਦੌੜ ਲਾਉਂਦਾ ਹੈ। ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ, ਤ੍ਰਿਪਤੀ ਨਹੀਂ ਹੁੰਦੀ ਮਨ ਦੀ, ਮਾਇਆ ਦੇ ਮਗਰ ਮਗਰ ਦੌੜਾ ਭੱਜਾ ਫਿਰਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਅ। ਉਹ ਸਿਰਜਣਹਾਰ ਮਾਲਕ ਨੂੰ ਭੁੱਲ ਕੇ ਮਾਇਆ ਦੇ ਜੰਜਾਲ ਵਿੱਚ ਫਸਿਆ ਹੋਇਆ ਹੈ।
ਸਤ ਸੰਗਤ ਜੀ, ਉਹ ਪਾਤਸ਼ਾਹ ਕਹਿੰਦੇ ਨੇ, ਪਰਮਪਿਤਾ ਪਰਮਾਤਮਾ ਉਸ ਮਾਲਕ waheguru ਨੇ ਸਾਡੀ ਸਹਾਇਤਾ ਕਰਨੀ ਹੈ ਹਰ ਵੇਲੇ। ਪਰਮਾਤਮਾ ਦੇ ਨਾਮ ਰੂਪੀ ਗਿਆਨ ਤੋਂ ਬਗੈਰ, ਉਹਦੀ ਬੰਦਗੀ ਤੋਂ ਬਗੈਰ, ਉਹਦੇ simran ਤੋਂ ਬਗੈਰ ਕਿਸੇ ਨੇ ਸਾਡਾ ਸਹਾਈ ਨਹੀਂ ਹੋਣਾ। ਪਾਤਸ਼ਾਹ ਦੇ ਪਾਵਨ ਬਚਨ ਹਨ, ਪੁੱਤਰ ਕਲੱਤਰ ਨਾ ਸੰਗ ਧਨਾ, ਪੁੱਤਰ ਕਲੱਤਰ ਨਾ ਸੰਗ ਧਨਾ, ਹਰਿ ਅਬਿਨਾਸੀ ਉਹ। ਪਾਤਸ਼ਾਹ ਕਹਿੰਦੇ ਨੇ, ਨਾ ਪੁੱਤਰਾਂ ਨੇ ਦੁਨਿਆਵੀ ਰਿਸ਼ਤੇ ਗਿਣਾਉਂਦੇ ਨੇ, ਨਾ ਸੰਸਾਰੀ ਇਸਤਰੀ ਨੇ, ਨਾ ਇਹ ਧਨ ਦੌਲਤ। ਪੁੱਤਰ ਕਲੱਤਰ ਨਾ ਸੰਗ ਧਨਾ, ਇਹਨਾਂ ਨੇ ਸਦਾ ਵਾਸਤੇ ਸਦੀਵੀ ਸਾਥ ਨਹੀਂ ਨਿਭਣਾ। ਹਰ ਅਬਿਨਾਸ਼ੀ ਉਹ, ਉਹ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਹੈ, ਅਬਿਨਾਸ਼ੀ ਪੁਰਖ ਹੈ, ਜਿਹੜਾ ਨਾ ਨਾਸ਼ ਹੋਣ ਵਾਲਾ ਹੈ, ਉਸ ਮਾਲਕ ਨੇ ਸਾਡੇ ਵਾਸਤੇ ਸਦਾ ਸਾਡੀ ਸਹਾਇਤਾ ਕਰਨੀ ਹੈ, ਸਾਡੇ ਸਹਾਈ ਹੋਣਾ ਹੈ। ਤੇ ਸਤ ਸੰਗਤ ਜੀਓ, ਪਰ ਸੰਸਾਰ ਦੇ ਲੋਕ ਪਾਤਸ਼ਾਹ ਕਹਿੰਦੇ ਨੇ, ਪਲ ਚ ਪਲ ਸਗਲੀ ਮੋਈ ਝੂਠੇ ਧੰਦੇ ਮੋਹ। ਇਹ ਸਾਰੀ ਸ੍ਰਿਸ਼ਟੀ ਦੇ ਲੋਕ ਇਸ ਮਾਇਆ ਵਿੱਚ ਉਲਝ ਕੇ ਆਤਮਿਕ ਮੌਤ ਮਾਰ ਰਹੇ ਨੇ, ਉਸ ਪਰਮਪਿਤਾ ਪਰਮਾਤਮਾ ਨੂੰ ਵਿਸਾਰੀ ਬੈਠੇ ਨੇ। ਤੇ ਪਾਤਸ਼ਾਹ ਕਹਿੰਦੇ ਨੇ, ਇੱਕ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਬਗੈਰ ਹੋਰ ਜਿੰਨੇ ਵੀ ਦੁਨਿਆਵੀ ਕਰਮ ਕਾਂਡ ਆਪਾਂ ਕਰਦੇ ਹਾਂ, ਉਹਨਾਂ ਦਾ ਕੋਈ ਲਾਭ ਨਹੀਂ ਪ੍ਰਾਪਤ ਹੋਣਾ। ਪਾਤਸ਼ਾਹ ਦੇ ਪਾਵਨ ਬਚਨ ਕਹਿੰਦੇ, ਇੱਕ ਹਰ ਕੇ ਨਾਮ ਬਿਨ, ਇੱਕ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਬਗੈਰ ਅੱਗੇ ਲਈਏ ਖੋਹੇ। ਜਿੰਨੇ ਵੀ ਸੰਸਾਰ ਵਿੱਚ ਆਪ ਆਪਾਂ ਕਰਮ ਕਾਂਡ ਕਰਦੇ ਹਾਂ, ਉਸ ਪਰਮਪਿਤਾ ਪਰਮਾਤਮਾ ਦੇ ਨਾਮ ਨੂੰ ਵਿਸਾਰ ਕੇ, ਉਹਨੂੰ ਭੁੱਲ ਕੇ ਖੁਆਰ ਹੁੰਦੇ ਹਾਂ। ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੇ ਜਾ ਕੋ ਓਟ ਤੁਹਾਰੀ। ਉਸ ਮਾਲਕ ਪਰਮਪਿਤਾ ਪਰਮਾਤਮਾ ਦਾ ਓਟ ਆਸਰਾ ਇੱਕ ਦਾ ਤੱਕਣਾ ਹੈ, ਉਸ ਮਾਲਕ ਨੂੰ ਭੁੱਲਣਾ ਨਹੀਂ। ਤੇ ਪਾਤਸ਼ਾਹ ਕਹਿੰਦੇ ਨੇ, ਦਈਓ ਵਿਸਾਰ ਬਗੁਚਣਾ, ਪ੍ਰਭ ਬਿਨ ਅਵਰ ਨਾ ਕੋਏ। ਉਸ ਮਾਲਕ ਪ੍ਰਭੂ ਨੂੰ, ਉਸ ਮਾਲਕ waheguru ਨੂੰ ਭੁੱਲ ਕੇ ਆਪਾਂ ਖੁਆਰ ਹੋਵਾਂਗੇ, ਕਿਉਂਕਿ ਪ੍ਰਭ ਬਿਨ ਅਵਰ ਨਾ ਕੋਏ। ਉਸ ਮਾਲਕ ਪਰਮਪਿਤਾ ਪਰਮਾਤਮਾ ਵਰਗਾ ਦੂਜਾ ਕੋਈ ਨਹੀਂ, ਉਹ ਇੱਕੋ ਹੀ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੇ, ਜਲ ਥਲ ਮਹੀਅਲ ਸੋਏ। ਜਿਹੜਾ ਜਲਾਂ ਵਿੱਚ ਥਲਾਂ ਵਿੱਚ ਹਰ ਥਾਂ ਹਾਜ਼ਰ ਨਾਜ਼ਰ ਹੈ, ਘਟਾ ਘਟਾ ਵਿੱਚ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਵਸਿਆ ਹੋਇਆ ਹੈ, ਉਹਦੇ ਨਾਲ ਪ੍ਰੇਮ ਪਾਉਣਾ ਹੈ।
ਉਹਦੇ ਚਰਨਾਂ ਨਾਲ ਆਪਾਂ ਜੁੜਨਾ ਹੈ, ਉਹਨੂੰ ਭੁੱਲਣਾ ਨਹੀਂ, ਉਹਦੀ ਬੰਦਗੀ ਕਰਨੀ ਹੈ। ਤਾਂ ਸਤਿ ਸੰਗਤ ਜੀਓ, ਪਾਤਸ਼ਾਹ ਕਹਿੰਦੇ ਨੇ ਪਰਮਪਿਤਾ ਪਰਮਾਤਮਾ ਨੂੰ ਭੁੱਲ ਕੇ ਖੁਆਰ ਹੀ ਹੋਵਾਂਗੇ। ਤੇ ਪਾਤਸ਼ਾਹ ਕਹਿੰਦੇ ਨੇ ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ, ਜਿਹੜੇ ਆਪਣੇ ਮਾਲਕ ਪਰਮਪਿਤਾ ਪਰਮਾਤਮਾ ਦੇ ਚਰਨਾਂ ਨਾਲ ਜੁੜਦੇ ਨੇ। ਪ੍ਰੀਤਮ ਚਰਨੀ ਜੋ ਲੱਗੇ, ਜਿਹੜੇ ਹੁਕਮ ਵਿੱਚ ਚੱਲਦੇ ਨੇ, ਤਿਨ ਕੀ ਨਿਰਮਲ ਸੋਏ, ਤੇ ਉਹਨਾਂ ਦੀ ਹਰ ਵੇਲੇ ਸ਼ੋਭਾ ਹੁੰਦੀ ਹੈ, ਉਹਨਾਂ ਨੂੰ ਆਦਰ ਮਾਣ ਮਿਲਦਾ ਹੈ। ਤੇ ਪਾਤਸ਼ਾਹ ਅਖੀਰ ਦੇ ਵਿੱਚ ਬੇਨਤੀ ਰੂਪ ਦੇ ਵਿੱਚ ਪੰਚਮ ਪਾਤਸ਼ਾਹ ਜੀ ਬੇਨਤੀ ਕਰਦੇ ਨੇ, ਨਾਨਕ ਕੀ ਪ੍ਰਭ ਬੇਨਤੀ, ਹੇ ਮੇਰੇ ਮਾਲਕ ਪਰਮਪਿਤਾ ਪਰਮਾਤਮਾ ਅਕਾਲ ਪੁਰਖ waheguru ਜੀਓ, ਤੇਰੇ ਚਰਨਾਂ ਵਿੱਚ, ਤੇਰੇ ਚਰਨਾਂ ਵਿੱਚ ਮੇਰੀ ਬੇਨਤੀ ਹੈ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋਂ ਪ੍ਰਾਪਤ ਹੋਏ। ਹੇ ਅਕਾਲ ਪੁਰਖ waheguru ਜੀ, ਤੇਰੇ ਚਰਨਾਂ 'ਚ ਮੇਰੀ ਅਰਦਾਸ ਜੋਦੜੀ ਬੇਨਤੀ ਹੈ ਕਿ ਮੇਰਾ ਜਿਹੜਾ ਮੈਨੂੰ ਵਿਛੋੜਾ ਪਿਆ ਹੋਇਆ ਤੁਹਾਡੇ ਨਾਲੋਂ, ਮੇਰਾ ਮਿਲਾਪ ਹੋ ਜਾਏ। ਸਤਿ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਵਿਸਾਖ ਸੁਹਾਵਾ ਤਾਂ ਲੱਗੇ, ਵਿਸਾਖ ਸੁਹਾਵਾ ਤਾਂ ਲੱਗੇ, ਜਾਂ ਸੰਤ ਭੇਟੇ ਹਰ ਸੋਏ। ਇਹ ਵਿਸਾਖ ਦਾ ਮਹੀਨਾ ਤਾਂ ਸੋਹਣਾ ਲੱਗਦਾ ਹੈ, ਪਾਤਸ਼ਾਹ ਕਹਿੰਦੇ ਨੇ, ਜੇ ਪੂਰਿਆਂ ਦਾ ਮਿਲਾਪ ਹੋ ਜਾਵੇ, ਜੇ ਪੂਰੇ ਗੁਰਾਂ ਦਾ ਮਿਲਾਪ ਹੋ ਜਾਏ, ਪੂਰੇ ਗੁਰਾਂ ਦੇ ਚਰਨੀ ਲੱਗ ਜਾਈਏ। ਸਤਿ ਸੰਗਤ ਜੀ, ਪੂਰੇ ਗੁਰਾਂ ਦੇ ਚਰਨਾਂ ਨਾਲ ਜੁੜ ਕੇ ਹੀ ਭਟਕਣਾ ਖਤਮ ਹੋਣੀ ਹੈ। ਪੂਰੇ ਗੁਰਾਂ ਦੇ ਚਰਨਾਂ ਨਾਲ ਜੁੜ ਕੇ ਸਾਡੀ ਜਿਹੜੀ ਭਟਕਣਾ ਹੈ ਉਹ ਖਤਮ ਹੋਣੀ ਹੈ। ਤੇ ਸਤਿ ਸੰਗਤ ਜੀ, ਪੂਰੇ ਗੁਰਾਂ ਦੇ ਬਚਨ ਉਪਦੇਸ਼ ਮੰਨ ਕੇ ਮਨ ਨੂੰ ਸ਼ਾਂਤੀ ਆਉਣੀ ਹੈ, ਸੰਤੋਖ ਆਉਣਾ ਹੈ। ਉਸ ਮਾਲਕ ਦੇ ਨਾਲ ਪ੍ਰੇਮ ਕਰੀਏ। ਪਾਤਸ਼ਾਹ ਦੇ ਪਾਵਨ ਬਚਨ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਸ ਮਾਲਕ ਨਾਲ ਪ੍ਰੇਮ ਕਰਨਾ ਹੈ ਤਾਂ ਪਰਮਪਿਤਾ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇਗੀ। ਤਾਂ ਸਤਿ ਸੰਗਤ ਜੀਓ, ਆਓ ਅਖੀਰ ਦੇ ਵਿੱਚ ਫਿਰ ਦੁਬਾਰਾ ਜਿੱਥੇ ਅੱਜ ਖਾਲਸੇ ਦਾ ਪ੍ਰਗਟ ਦਿਹਾੜਾ ਹੈ, ਖਾਲਸੇ ਦਾ ਸਾਜਨਾ ਦਿਵਸ ਹੈ, ਉਹ ਖਾਲਸੇ ਦਾ ਜਨਮ ਦਿਨ ਜਿਹੜਾ ਅੱਜ ਧੂਮ ਧਾਮ ਦੇ ਨਾਲ ਪੂਰੇ ਸਮੁੱਚੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ। ਸਤਿ ਸੰਗਤ ਜੀਓ, ਸੰਸਾਰ ਦੇ ਵਿੱਚ ਇੱਕ ਜਨਮ ਦਿਨ ਆਉਂਦਾ ਹੈ ਹਰ ਇੱਕ ਜੀਵ ਦਾ, ਇੱਕ ਦਿਨ ਮੌਤ ਦਾ ਆਉਂਦਾ ਹੈ।
ਪਰ ਇਹ ਵਿਲੱਖਣ ਗੱਲ ਹੈ, ਵਿਲੱਖਣ ਇਤਿਹਾਸ ਹੈ ਖਾਲਸੇ ਦਾ ਕਿ ਸੰਸਾਰ ਦੇ ਵਿੱਚ ਰਹਿੰਦੀ ਦੁਨੀਆ ਤੱਕ ਖਾਲਸੇ ਦਾ ਜਨਮ ਦਿਨ ਤਾਂ ਮਨਾਇਆ ਜਾਏਗਾ, ਖਾਲਸੇ ਦਾ ਜਨਮ ਦਿਹਾੜਾ ਤਾਂ ਮਨਾਇਆ ਜਾਏਗਾ, ਪਰ ਉਹਨਾਂ ਦਾ ਮਰਨ ਦਿਨ ਕਦੇ ਨਹੀਂ ਆਏਗਾ। ਸਤਿ ਸੰਗਤ ਜੀ, ਆਓ ਆਪਣੇ ਮਾਲਕ ਪਰਮਪਿਤਾ ਪਰਮਾਤਮਾ ਦੇ ਚਰਨਾਂ ਨਾਲ ਜੁੜੀਏ ਜੀ। ਸੋ ਖੰਡੇ ਦੀ ਪੌਲ ਛਕ ਕਰਕੇ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਪੁੱਤਰ ਧੀਆਂ ਹੋਣ ਦਾ ਮਾਣ ਪ੍ਰਾਪਤ ਕਰੀਏ। ਜਿਸ ਅੰਮ੍ਰਿਤ ਨੂੰ ਦੇਵਤੇ ਖੋਜਦੇ ਸਨ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਉਸ ਮਾਲਕ ਪਰਮਪਿਤਾ ਪਰਮਾਤਮਾ ਨੂੰ, ਸੱਚੇ ਨੂੰ ਆਪਣੇ ਮਨ ਦੇ ਵਿੱਚ ਵਸਾਉਣਾ ਹੈ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਕਰਕੇ ਖੰਡੇ ਦੀ ਪੌਲ ਛਕ ਕੇ guru ਵਾਲੇ ਬਣ ਕੇ ਧੰਨ ਧੰਨ ਦਸ਼ਮੇਸ਼ ਪਿਤਾ ਦੀਆਂ ਖੁਸ਼ੀਆਂ ਹਾਸਲ ਆਪਾਂ ਸਭ ਨੇ ਕਰਨੀਆਂ ਹਨ। ਤੋ ਸਤਿ ਸੰਗਤ ਜੀ, ਆਓ ਸਤਿਗੁਰੂ ਪਾਤਸ਼ਾਹ ਬਾਜਾਂ ਵਾਲੇ ਸਾਡੇ ਸਾਰਿਆਂ ਤੇ ਰਹਿਮਤ ਕਰਨ, ਸਾਨੂੰ ਨਿਗੁਰਿਆਂ ਨੂੰ ਖੰਡੇ ਦੀ ਪੌਲ ਬਖਸ਼ ਕੇ ਆਪਣੇ ਚਰਨਾਂ ਨਾਲ ਜੋੜ ਲੈਣ। ਤੇ ਆਓ ਸਤਿ ਸੰਗਤ ਜੀ, ਇਤਨੀਆਂ ਬੇਨਤੀਆਂ ਆਪ ਨੇ ਪ੍ਰਵਾਨ ਕਰਨੀਆਂ। ਜਿੱਥੇ ਵਿਸਾਖ ਦਾ ਮਹੀਨਾ ਅੱਜ ਚੜ੍ਹਿਆ ਹੈ, ਉੱਥੇ ਖਾਲਸੇ ਦਾ ਸਾਜਨਾ ਦਿਵਸ ਪ੍ਰਗਟ ਦਿਹਾੜੇ ਦੇ ਰੂਪ ਵਿੱਚ ਆਪਾਂ ਰਲ ਮਿਲ ਕੇ ਥੋੜ੍ਹਾ ਜਿਹਾ ਵਿਚਾਰ ਕਰਨ ਦਾ ਯਤਨ ਕੀਤਾ ਹੈ। ਤੋ ਸਤਿ ਸੰਗਤ ਜੀ, ਵਿਚਾਰਾਂ ਕਰਦਿਆਂ ਤੋਂ ਵਿਚਾਰਾਂ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ ਜੀ। ਆਓ ਅਖੀਰ ਦੇ ਵਿੱਚ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।